ਤੁਸੀਂ ਜੇਕਰ ਖੂਨ ਰੋਕ ਦਿੱਤਾ ਤਾਂ ਨਸਾਂ ਦਾ ਖੂਨ ਰੁਕ ਜਾਏਗਾ, ਇਹਨੂੰ ਗੈਂਗਰੀਨ ਹੋ ਜਾਏਗੀ, ਤੁਹਾਡਾ ਅੰਗ ਵੱਢਣਾ ਪੈ ਸਕਦਾ। ਖੂਨ ਦੇ ਵਿੱਚ ਮਿਕਸ ਹੋਏ ਜ਼ਹਿਰ ਨੂੰ ਐਡਾ ਮਣਕਾ ਸਾਰੇ ਨੂੰ ਕਿਵੇਂ ਖਿੱਚ ਲੂਗਾ? ਇੱਕ 5 ਫੁੱਟ ਦਾ ਸੱਪ ਮੇਰੇ ਲੜ ਗਿਆ, ਮੈਂ ਆਪਦੇ ਆਪ ਨੂੰ ਜਿਹੜਾ ਹੈਗਾ ਡਾਊਨ ਕਰ ਲਿਆ, ਮੇਰਾ ਬੀਪੀ ਡਾਊਨ ਹੋ ਗਿਆ, ਮੈਂ ਗੁੰਮਸੁੰਮ ਹੋ ਗਿਆ। ਫਸਟ ਏਡ ਇਹ ਹੈ ਜੀ, ਦੇਖੋ ਸੱਪ ਹੈ ਜਿਹੜਾ ਉਹ ਜਾਂ ਤਾਂ ਹੱਥ ਤੇ ਲੜੇਗਾ ਜਾਂ ਪੈਰ ਤੇ ਲੜੇਗਾ। ਜਿਹਦੇ ਸੱਪ ਲੜਿਆ ਉਹਨੂੰ ਹੌਸਲਾ ਦੇਣਾ, ਉਹਦੇ ਕੋਲੇ ਨੈਗੇਟਿਵ ਗੱਲ ਨਹੀਂ ਕਰਨੀ ਕਿ ਯਾਰ ਇਹ ਸੱਪ ਲੜ ਗਿਆ, ਪਤਾ ਨਹੀਂ ਤੂੰ ਬਚੇਗਾ ਕਿ ਨਹੀਂ ਬਚੇਗਾ। ਕਾਮਨ ਸੈਂਡ ਬੋਆ ਤੇ ਰੈੱਡ ਸੈਂਡ ਬੋਆ snake ਹੈਗੇ ਆ, ਤਾਂ ਉਹ ਲੜ ਜੇ ਉਹਦਾ ਵੀ ਬੈਕਟੀਰੀਆ ਬਹੁਤ ਖਤਰਨਾਕ ਹੈ। ਉਹ ਬੈਕਟੀਰੀਅਲ ਇਨਫੈਕਸ਼ਨ ਹੈ ਜਿਹੜੀ ਉਹ ਸਕਿਨ ਨੂੰ ਖਰਾਬ ਕਰ ਦਿੰਦੀ ਆ। ਪਹਿਲਾਂ ਕੋਈ ਵੈਦ ਹੁੰਦੇ ਸੀ, ਬੜੇ ਜੜੀ ਬੂਟੀਆਂ ਦੇ ਪਾਰਖੂ ਹੁੰਦੇ ਸੀ, ਤਾਂ ਅੱਜ ਦੇ 'ਚ ਕੋਈ ਹੋ ਸਕਦਾ ਪਾਰਖੂ, ਕਿਉਂਕਿ ਨਹੀਂ ਕੋਈ ਇੱਦਾਂ ਦਾ ਨਹੀਂ ਮਿਲਿਆ। ਪਰ ਜੇ ਤੁਸੀਂ ਮਣਕੇ ਦੀ ਗੱਲ ਕਰੋ ਤਾਂ ਮੈਂ ਉੱਥੇ ਪ੍ਰੈਕਟੀਕਲ ਦੱਸਣਾ ਚਾਹਾਂਗਾ ਇਹ, ਕਿਉਂਕਿ ਕਈ ਲੋਕ ਤੁਹਾਨੂੰ ਇਸ ਗੱਲ 'ਤੇ ਵੀ ਕਿੰਤੂ ਪਰੰਤੂ ਕਰਨਗੇ ਕਿ ਜੀ ਮਣਕਾ ਹੁੰਦਾ ਤੇ ਸਾਡੇ ਗੁਆਂਢ 'ਚ ਕਿਸੇ ਬੰਦੇ ਦੇ ਸੱਪ ਲੜ ਗਿਆ ਸੀ ਜੀ, ਉਹਨੇ ਲਾਇਆ ਤੇ ਸਾਡਾ ਬੰਦਾ ਠੀਕ ਹੋ ਗਿਆ। ਪਹਿਲਾਂ ਤਾਂ ਇਹ ਪੁੱਛੋ ਵੀ ਜਿਹੜਾ ਠੀਕ ਹੋ ਗਿਆ ਸੀ, ਕੀ ਉਹ ਕੋਬਰਾ ਸੱਪ ਨੇ ਡੱਸਿਆ ਸੀ, ਉਹ ਰਸਲ ਵਾਈਪਰ ਨੇ ਡੱਸਿਆ ਸੀ, ਕਿ ਸਿਰਫ ਸੱਪ ਨੇ ਡੱਸਿਆ ਸੀ? ਹੁਣ ਮੰਨ ਲਓ ਕਿ ਮੇਰੇ ਇੱਕ ਸੱਪ ਲੜ ਗਿਆ, ਤੁਹਾਨੂੰ ਕਿਸੇ ਨੂੰ ਨਹੀਂ ਪਤਾ ਵੀ ਉਹ ਸੱਪ ਕਿਹੜਾ ਹੈ, ਮੈਨੂੰ ਵੀ ਨਹੀਂ ਪਤਾ ਸੀ ਵੀ ਉਹ ਸੱਪ ਕਿਹੜਾ, ਮੇਰੇ ਲਈ ਇੱਕ ਸੱਪ ਸੀ, ਇੱਕ 5 ਫੁੱਟ ਦਾ ਸੱਪ ਮੇਰੇ ਲੜ ਗਿਆ, ਮੈਂ ਆਪਦੇ ਆਪ ਨੂੰ ਜਿਹੜਾ ਹੈਗਾ ਡਾਊਨ ਕਰ ਲਿਆ, ਮੇਰਾ ਬੀਪੀ ਡਾਊਨ ਹੋ ਗਿਆ, ਮੈਂ ਗੁੰਮਸੁੰਮ ਹੋ ਗਿਆ ਕਿ ਮੇਰੇ ਤਾਂ ਸੱਪ ਲੜ ਗਿਆ। ਬੇਸਿਕਲੀ ਮੈਨੂੰ ਪਤਾ ਨਹੀਂ ਸੀ ਸੱਪ ਕਿਹੜਾ ਹੈਗਾ, ਮੈਂ ਤਾਂ ਸਿਰਫ ਜ਼ਹਿਰ ਦੇਖ ਲਿਆ ਕਿ ਮੈਂ ਡਰ ਗਿਆ ਕਿ ਮੈਂ ਤਾਂ ਸੱਪ ਦਾ ਆਕਾਰ ਦੇਖ ਕੇ ਡਰ ਗਿਆ, ਜ਼ਹਿਰ ਦਾ ਤਾਂ ਮੈਨੂੰ ਪਤਾ ਹੀ ਨਹੀਂ ਸੀ ਹੈਗਾ। ਚਲੋ ਮੈਨੂੰ ਨੇੜੇ ਦੇ ਕਿਸੇ ਵੈਦ ਕੋਲੇ ਲੈ ਗਏ, ਬਾਬੇ ਕੋਲੇ ਲੈ ਗਏ, ਯੋਗੀ ਕੋਲੇ ਲੈ ਗਏ, ਉਹਨੇ ਕਹਿੰਦਾ ਜੀ ਮੈਂ ਮਣਕਾ ਲਾਤਾ, ਮੈਂ ਜ਼ਹਿਰ ਚੂਸ ਲਿਆ। ਹੁਣ ਉਹ ਸੱਪ ਬਿਨਾਂ ਜ਼ਹਿਰ ਵਾਲਾ ਸੀ, ਮੈਂ ਠੀਕ ਵੈਸੇ ਹੀ ਹੋਣ ਜਾਣਾ ਸੀ ਜੇ ਮੈਨੂੰ ਥੋੜ੍ਹੀ ਤਸੱਲੀ ਦਿੱਤੀ ਹੁੰਦੀ। ਤਾਂ ਉਹਨੂੰ ਕਹਿੰਦੇ ਜੀ ਤੇਰੇ ਮਣਕਾ ਲਾਤਾ ਤੂੰ ਠੀਕ ਹੈ, ਉਹ ਤਾਂ ਬਿਨਾਂ ਜ਼ਹਿਰ ਵਾਲਾ ਸੀ, ਵੈਸੇ ਹੀ ਠੀਕ ਸੀ। ਜਾਂ ਇਹ ਕਹਿ ਲਾਂ ਵੀ ਜੇ ਮੇਰੇ ਜ਼ਹਿਰ ਵਾਲਾ ਹੁੰਦਾ ਤਾਂ ਉਹ ਐਡਾ ਕੁ ਮਣਕਾ ਜਿਹੜਾ ਮੇਰੇ ਨਹੁੰ ਜਿੱਡਾ ਅੰਗੂਠੇ ਦੇ ਜਿੱਡਾ ਮਣਕਾ ਹੈ, ਤਾਂ ਮੇਰੇ ਜਦੋਂ ਕੋਬਰੇ ਸੱਪ ਦਾ ਖਤਰਨਾਕ ਜ਼ਹਿਰ ਹੈ ਮੇਰੀ ਬਾਡੀ ਦੇ ਵਿੱਚ ਫੈਲ ਗਿਆ, ਤਾਂ ਮੈਨੂੰ ਦੱਸੋ ਵੀ ਉਹ ਐਡਾ ਕੁ ਮਣਕਾ ਜਿਹੜਾ ਹੈਗਾ ਉਹ ਜ਼ਹਿਰ ਨੂੰ ਕਿਵੇਂ ਚੂਸ ਲੂਗਾ? ਉਹ ਖੂਨ ਦੇ ਵਿੱਚ ਮਿਕਸ ਹੋਏ ਜ਼ਹਿਰ ਨੂੰ ਐਡਾ ਮਣਕਾ ਸਾਰੇ ਨੂੰ ਕਿਵੇਂ ਖਿੱਚ ਲੂਗਾ? ਇਹ ਸਿਰਫ ਅਸੀਂ ਵਹਿਮ ਪਾਲੇ ਹੋਏ ਆ। ਇਹ ਵਹਿਮ ਦੇ ਕਰਕੇ ਹੀ ਜਿਹੜੀਆਂ ਮੈਕਸੀਮਮ ਮੌਤਾਂ ਹੁੰਦੀਆਂ, ਕਿਸੇ ਥੌਲੇ ਨਾਲ, ਕਿਸੇ ਮੰਤਰ ਪੜ੍ਹਨ ਨਾਲ, ਕਿਸੇ ਟੂਣੇ ਟੋਟਕੇ ਨਾਲ, ਇਹ ਬਿਲਕੁਲ ਠੀਕ ਨਹੀਂ ਹੁੰਦੇ। ਹੁਣ ਜੇ ਮੰਨ ਲਓ ਮੈਨੂੰ ਬੁਖਾਰ ਹੈਗਾ ਤਾਂ ਮੈਂ ਕਹਿ ਦਿਆਂ ਵੀ ਮੈਂ ਉੱਥੋਂ ਜਿਹੜਾ ਹੈਗਾ ਮੰਤਰ ਪੜ੍ਹ ਲਿਆ ਜਾਂ ਕਿਸੇ ਜੋਗੀ ਨੇ ਮੇਰੇ 'ਤੇ ਫੂਕ ਮਾਰਤੀ, ਤਾਂ ਉਹ ਮੇਰਾ ਬੁਖਾਰ ਕਿਵੇਂ ਉਤਰ ਜੂਗਾ? ਉਹ ਇੱਕ ਵਾਇਰਲ ਇਨਫੈਕਸ਼ਨ ਹੈ, ਤਾਂ ਉਹ ਇੱਕ ਉਹਦੀ ਜਿਹੜਾ ਵਾਇਰਲ ਦਾ ਟਰੀਟਮੈਂਟ ਹੋਊਗਾ, ਉਹਦੀ ਮੈਡੀਸਨ ਲੱਗੂਗੀ ਤਾਂ ਹੀ ਠੀਕ ਹੋਊਗਾ। ਤਾਂ ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਸਿਰਫ ਲੋਕਾਂ ਦੀਆਂ ਜਿਹੜੀਆਂ ਨਾ ਮਨਘੜੰਤ ਅਫਵਾਹਾਂ ਬਣਾਈਆਂ ਹੋਈਆਂ।
ਹਾਂ, ਸੋ ਸ਼ਰਮਾ ਜੀ, ਆਪਾਂ ਇਲਾਜ ਦੇ ਨਾਲ ਨਾਲ ਗੱਲ ਕਰ ਰਹੇ ਹਾਂ, ਜਿਵੇਂ ਕਿ ਕੋਈ ਸੱਪ ਕਿਸੇ ਨੂੰ ਬਾਈਟ ਕਰ ਲੈਂਦਾ, ਮਤਲਬ ਸੱਪ ਨੇ ਕੱਟ ਲਿਆ, ਤਾਂ ਸਭ ਤੋਂ ਜਿਹੜੀ ਪਹਿਲਾਂ ਫਸਟ ਏਡ ਹੁੰਦੀ ਆ, ਮਤਲਬ ਮੁੱਢਲੀ ਸਹਾਇਤਾ ਜਿਹੜੀ ਹੁੰਦੀ ਆ, ਉਹ ਕੀ ਦੇ ਸਕਦੇ ਆ ਆਪਾਂ ਉਹਨੂੰ, ਕਿਵੇਂ ਉਹ ਬਚਾਅ ਹੋ ਸਕਦਾ?
ਹਾਂਜੀ, ਬਿਲਕੁਲ, ਇਹ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਫਸਟ ਏਡ ਬਾਰੇ ਨਹੀਂ ਕੋਈ ਵੀ ਦੱਸਦਾ, ਕਿਉਂਕਿ ਜੇ ਫਸਟ ਏਡ ਕਿਸੇ ਵੀ ਚੀਜ਼ 'ਚ ਮਿਲੀ ਹੋਵੇ ਤਾਂ ਇਨਸਾਨ ਦੀ ਜਾਨ ਬਚਦੀ ਹੈ, ਚਾਹੇ ਐਕਸੀਡੈਂਟ, ਰੋਡ ਐਕਸੀਡੈਂਟ 'ਚ ਵੀ ਫਸਟ ਏਡ ਜ਼ਰੂਰੀ ਹੈ, ਇੱਦਾਂ ਦੀ ਕੋਈ ਜਿਹੜਾ snake ਬਾਈਟ ਹੈ ਉਹਦੇ 'ਚ ਵੀ ਫਸਟ ਏਡ ਜ਼ਰੂਰੀ ਹੈ। ਅਸੀਂ ਇਸੇ ਕਰਕੇ ਕਹਿੰਦੇ ਹਾਂ ਵੀ ਰੈੱਡ ਕਰਾਸ ਹੈ ਜਿਹੜਾ ਉਹ ਮੁਫਤ ਫਸਟ ਏਡ ਦੀ ਟ੍ਰੇਨਿੰਗ ਦਿੰਦਾ, ਤਾਂ ਹਰ ਬੰਦੇ ਨੂੰ ਉਹਦੀ ਫਸਟ ਏਡ ਟ੍ਰੇਨਿੰਗ ਬਹੁਤ ਜ਼ਰੂਰੀ ਹੈ ਕਿਸੇ ਦੀ ਜਾਨ ਬਚਾਉਣ ਦੇ ਲਈ। ਤਾਂ snake ਬਾਈਟ ਦੇ ਵਿੱਚ ਵੀ ਇਹੀ ਹੁੰਦਾ ਕਿ ਪਹਿਲਾਂ ਤੁਹਾਨੂੰ ਇਹਦੀ ਫਸਟ ਏਡ ਜ਼ਰੂਰੀ ਹੈ। ਫਸਟ ਏਡ ਇਹ ਹੈ ਜੀ, ਦੇਖੋ ਸੱਪ ਹੈ ਜਿਹੜਾ ਉਹ ਜਾਂ ਤਾਂ ਹੱਥ 'ਤੇ ਲੜੇਗਾ ਜਾਂ ਪੈਰ 'ਤੇ ਲੜੇਗਾ। ਜ਼ਿਆਦਾਤਰ ਜਿਹੜਾ 99% ਕੇਸਾਂ ਦੇ ਵਿੱਚ ਸੱਪ ਹੋਰ ਕਿਤੇ ਵੀ ਡੰਗ ਨਹੀਂ ਮਾਰਦਾ, ਕਿਉਂਕਿ ਜਾਂ ਤਾਂ ਇਨਸਾਨ ਦਾ ਹੱਥ ਕੰਮ ਕਰ ਰਿਹਾ ਹੁੰਦਾ ਨੇੜੇ ਜਾਂ ਪੈਰ ਜਾ ਕੇ ਕੰਮ ਕਰੂਗਾ, ਉੱਥੇ ਹੀ ਸੱਪ ਜਿਹੜਾ ਹੈਗਾ ਬਾਈਟ ਕਰੂਗਾ। ਜੇਕਰ ਤੁਹਾਨੂੰ ਨਹੀਂ ਪਤਾ ਕਿ ਸੱਪ ਕਿਹੜਾ ਸੀ, ਵੈਸੇ ਤਾਂ ਇਹ ਹੈ ਵੀ ਤੁਸੀਂ ਕੋਸ਼ਿਸ਼ ਕਰੋ ਕਿ ਉਹਦੀ ਫੋਟੋ ਖਿੱਚ ਲਓ, ਕਿਉਂਕਿ ਜੇ ਡਾਕਟਰ ਕੋਲੇ ਜਾਓਗੇ ਤਾਂ ਉਹਨੂੰ ਦਿਖਾਇਆ ਜਾਵੇ ਕਿ ਆਹ ਕਿਸਮ ਦਾ ਸੱਪ ਸੀ, ਜਾਂ ਕੋਈ ਜੇ ਸਾਡੇ ਵਰਗੇ ਕੋਈ ਰੈਸਕਿਊਰ ਹੈਗੇ ਆ ਉਹਨੂੰ ਫੋਟੋ ਭੇਜ ਦਿਓ, ਅਸੀਂ ਦੱਸ ਦਿਆਂਗੇ ਵੀ ਇਹ ਜਿਹੜਾ ਸੱਪ ਹੈ ਬਿਨਾਂ ਜ਼ਹਿਰ ਵਾਲਾ ਸੀ ਜਾਂ ਇਹ ਜ਼ਹਿਰ ਵਾਲਾ ਸੀ ਜਾਂ ਇਹ ਤੁਹਾਡੀ ਜਾਨ ਲਈ ਖਤਰਾ ਹੈ, ਇਹਦੇ ਲਈ ਕੀ ਕੀਤਾ ਜਾਵੇ। ਤਾਂ ਮੈਂ ਫਸਟ ਏਡ ਦੀ ਗੱਲ ਦੱਸਦਾ ਵੀ ਜੇ ਹੱਥ 'ਤੇ ਜਿਹੜਾ ਸੱਪ ਲੜਿਆ ਤਾਂ ਤੁਸੀਂ ਜਿਹੜਾ ਛੱਡ ਕੇ ਹੱਥ ਤੋਂ ਉੱਪਰ ਜਿਹੜਾ ਜਾਂ ਮੋਢੇ ਤੋਂ ਬੰਨ੍ਹ ਲਓ ਜਾਂ ਜਿਹੜੀ ਹੈਗੀ ਆ ਕੂਹਣੀ ਕੋਲੋਂ ਬੰਨ੍ਹ ਲਓ। ਬੰਨ੍ਹਣਾ ਵੀ ਜਿਹੜਾ ਹੈਗਾ ਇੱਕ ਉਹਦਾ ਵੀ ਇੱਕ ਤਰੀਕਾ ਹੈ ਬੰਨ੍ਹਣ ਦਾ। ਕੁਛ ਲੋਕ ਫੀਤਾ ਲੈਂਦੇ ਆ ਬੂਟ ਦਾ ਅਤੇ ਉਹ ਜਾਂ ਤਾਰ ਲੈ ਲਈ, ਉਹਨੂੰ ਇੱਥੋਂ ਬੰਨ੍ਹਤਾ, ਮੋਢੇ ਤੋਂ ਬੰਨ੍ਹਤਾ, ਪੂਰਾ ਕੱਸ ਕੇ ਬੰਨ੍ਹਤਾ, ਤਾਂ ਉਹ ਜਿਹੜਾ ਹੈਗਾ ਜ਼ਿਆਦਾ ਖਤਰਨਾਕ ਹੈ। ਫਸਟ ਏਡ ਨਹੀਂ ਹੈਗੀ ਉਹ ਤੁਸੀਂ ਨੁਕਸਾਨ ਕਰ ਰਹੇ ਹੋ। ਉਹਦਾ ਕਾਰਨ ਹੈ ਕਿ ਖੂਨ ਨੂੰ ਅਸੀਂ ਹੌਲੀ ਕਰਨਾ, ਖੂਨ ਨੂੰ ਅਸੀਂ ਬੰਦ ਨਹੀਂ ਕਰਨਾ। ਇਹ ਕਦੇ ਵੀ ਜਿਹੜਾ ਹੈਗਾ ਡਾਕਟਰਸ ਨਹੀਂ ਤੁਹਾਨੂੰ ਕਹਿਣਗੇ ਜਾਂ ਤੁਹਾਨੂੰ ਕੋਈ ਰੈਸਕਿਊਰ ਨਹੀਂ ਕਹੂਗਾ ਕਿ ਇਹਨੂੰ ਟਾਈਟ ਬੰਨ੍ਹ ਲਓ। ਤੁਸੀਂ ਜੇਕਰ ਖੂਨ ਰੋਕ ਦਿੱਤਾ ਤਾਂ ਨਸਾਂ ਦਾ ਖੂਨ ਰੁਕ ਜਾਏਗਾ, ਇਹਨੂੰ ਗੈਂਗਰੀਨ ਹੋ ਜਾਏਗੀ, ਤੁਹਾਡਾ ਅੰਗ ਵੱਢਣਾ ਪੈ ਸਕਦਾ। ਤੁਸੀਂ ਖੂਨ ਸਲੋਅ ਕਰਨਾ, ਇੱਕ 4 ਇੰਚੀ ਕੋਈ ਪੱਟੀ ਲੈ ਲਓ, ਕੋਈ ਪਰਨਾ ਲੈ ਲਓ, ਕੋਈ ਪੱਗ ਪਾੜ ਲਓ, ਕੋਈ ਚੁੰਨੀ ਪਾੜ ਲਓ, ਤਾਂ ਤੁਸੀਂ 4 ਇੰਚੀ ਲੈ ਕੇ ਉਹਨੂੰ ਜਿਹੜਾ ਹੈਗਾ ਉਹ ਹੱਥ 'ਤੇ ਲਪੇਟ ਲੈਣਾ, ਇੱਥੇ ਬੰਨ੍ਹ ਲਓ, ਇੱਥੇ ਬੰਨ੍ਹ ਲਓ, ਅਤੇ ਇੱਕ ਪਰਨਾ ਲੈ ਕੇ ਪੂਰੀ ਬਾਂਹ ਮੋਢੇ ਤੱਕ ਜਿਹੜਾ ਹੈਗਾ ਉਹਨੂੰ ਉਹਦੇ ਉੱਤੇ ਬੰਨ੍ਹਦੇ ਤੁਰੇ ਜਾਓ, ਅਤੇ ਬਾਂਹ ਜਿਹੜੀ ਸਿੱਧੀ ਰੱਖਣੀ ਹੈ, ਸਿਰ ਤੋਂ ਉੱਪਰ ਨਹੀਂ ਲੈ ਕੇ ਜਾਣੀ, ਨੀਚੇ ਰੱਖਣਾ ਹੈਗਾ ਆਪਦਾ ਅੰਗ। ਅਤੇ ਉਹਨੂੰ ਜਿਹੜਾ ਹੈਗਾ ਬੰਦੇ ਨੂੰ ਜਿਹੜਾ ਜਿਹਦੇ ਸੱਪ ਲੜਿਆ ਉਹਨੂੰ ਹੌਸਲਾ ਦੇਣਾ, ਉਹਦੇ ਕੋਲੇ ਨੈਗੇਟਿਵ ਗੱਲ ਨਹੀਂ ਕਰਨੀ ਕਿ ਯਾਰ ਇਹ ਸੱਪ ਲੜ ਗਿਆ, ਪਤਾ ਨਹੀਂ ਤੂੰ ਬਚੇਗਾ ਕਿ ਨਹੀਂ ਬਚੇਗਾ, ਜਾਂ ਸਾਡੇ ਗੁਆਂਢੀ ਦੇ ਸੱਪ ਲੜ ਗਿਆ ਸੀ, ਅੱਧੇ ਘੰਟੇ 'ਚ ਮਰ ਗਿਆ ਸੀ। ਉਹ ਬੰਦੇ ਦਾ ਤੁਸੀਂ ਜਿਹੜਾ ਹੈਗਾ ਉਹ ਦਿਮਾਗੀ ਸੰਤੁਲਨ ਹੈ ਜਿਹੜਾ ਉਹ ਨਹੀਂ ਡਾਊਨ ਕਰਨਾ, ਉਹਦੀ ਇਮਿਊਨਿਟੀ ਨਹੀਂ ਡਾਊਨ ਕਰਨੀ, ਉਹਦੀ ਜਿਹੜੀ ਪਾਵਰ, will power ਆ ਉਹ ਨਹੀਂ ਤੁਸੀਂ ਖਤਮ ਕਰਨੀ। ਉਹਨੂੰ ਹੌਸਲਾ ਦਿਓ ਵੀ ਤੈਨੂੰ ਕੁਛ ਨਹੀਂ ਹੁੰਦਾ, ਬਹੁਤ ਲੋਕ ਬਚ ਜਾਂਦੇ ਆ, ਕੀ ਪਤਾ ਜੇ ਬਿਨਾਂ ਜ਼ਹਿਰ ਵਾਲਾ ਹੋਵੇ ਤਾਂ ਉਹ ਬੰਦੇ ਨੂੰ ਥੋੜ੍ਹਾ ਹੌਸਲਾ ਰਹੇਗਾ ਕਿ ਮੈਨੂੰ ਇਲਾਜ ਹੋਏਗਾ, ਬਚ ਜਾਏਗਾ। ਤਾਂ ਉਹਨੂੰ ਭੱਜਣ ਨਹੀਂ ਦੇਣਾ, ਉਹਨੂੰ ਤੁਰਨ ਨਹੀਂ ਦੇਣਾ ਅਤੇ ਉਹਨੂੰ ਸੌਣ ਨਹੀਂ ਦੇਣਾ। ਸਭ ਤੋਂ ਵੱਡੀ ਗੱਲ ਹੈ ਕਿ ਉਹਨੂੰ ਸੌਣ ਵੀ ਨਹੀਂ ਦੇਣਾ। ਉਹਨੂੰ ਕਿਸੇ ਸਾਧਨ ਰਾਹੀਂ, ਕਾਰ ਰਾਹੀਂ, ਚਾਹੇ ਕਿਸੇ ਟੂ ਵੀਲਰ ਰਾਹੀਂ, ਅਤੇ ਉਹਨੂੰ ਜਿਹੜਾ ਹੈਗਾ ਨੇੜੇ ਦੇ ਜਿਹੜਾ ਸਿਵਲ ਹਸਪਤਾਲ ਹੈ, ਜ਼ਿਲ੍ਹੇ ਦਾ ਮੁੱਖ, ਕੋਈ ਮੰਡੀ ਦਾ ਜਾਂ ਛੋਟੇ ਟਾਊਨ ਦੇ ਹਸਪਤਾਲ ਨਹੀਂ ਜਾਣਾ ਤੁਸੀਂ, ਜ਼ਿਲ੍ਹੇ ਦੇ ਮੁੱਖ ਹਸਪਤਾਲ ਜਾਣਾ ਜਿਹੜਾ ਤੁਹਾਡਾ ਜ਼ਿਲ੍ਹਾ ਹੈ। ਜੇਕਰ ਤੁਹਾਨੂੰ ਦੂਰ ਪੈਂਦਾ, ਨਹੀਂ ਜਾ ਸਕਦੇ, ਫਿਰ ਕਿਸੇ ਵੀ ਐਮਡੀ ਮੈਡੀਸਨ ਡਾਕਟਰ ਜਿਹੜਾ ਹੈਗਾ ਇਹਨਾਂ ਚੀਜ਼ਾਂ ਦਾ ਇਲਾਜ ਕਰਦਾ ਹੋਵੇ, ਮਾਸਟਰ ਹੋਵੇ, ਤੇ ਉਹਦੇ ਕੋਲੇ ਤੁਸੀਂ ਲੈ ਜਾਣਾ ਤੇ ਉੱਥੇ ਜਾ ਕੇ ਜਿਹੜਾ ਹੈਗਾ ਤੁਸੀਂ ਉਹਦਾ ਇਲਾਜ ਕਰਵਾਉਣਾ।
ਕਈ ਲੋਕ ਇਹ ਗੱਲ ਕਹਿ ਦਿੰਦੇ ਆ ਕਿ ਸਾਡੇ ਜੀ ਮਤਲਬ ਸੱਪ ਦਾ ਡੱਕਾ ਲੱਗ ਗਿਆ ਜਾਂ ਸੱਪ ਦਾ ਥੁੱਕਿਆ ਹੋਇਆ ਉਹ ਲੱਗ ਗਿਆ, ਉਹਦੇ ਨਾਲ ਕੀ ਹੈ ਕਿ ਚਮੜੀ ਦੇ ਕਈ ਰੋਗ ਬਣ ਜਾਂਦੇ ਆ ਤੇ ਫਿਰ ਉਹ ਦਿੱਕਤ ਅੱਗੇ ਜਾ ਕੇ ਉਹ ਵੱਧਦੀ ਜਾਂਦੀ ਹੈ, ਤੇ ਉਹਦਾ ਵੀ ਕੀ ਡਾਕਟਰੀ ਇਲਾਜ ਕਰਾਉਣਾ ਚਾਹੀਦਾ ਕਿ ਲੋਕ ਉਹ ਵੀ ਟੋਟਕਿਆਂ ਵੱਲ ਜ਼ਿਆਦਾ ਭੱਜਦੇ ਨੇ?
ਨਹੀਂ ਜੀ, ਉਹ ਜ਼ਿਆਦਾ ਤਾਂ ਟੋਟਕਿਆਂ ਵੱਲ ਹੀ ਭੱਜਦੇ ਆ। ਇਹ ਅਸੀਂ ਲੋਕ ਨਾ, ਸਾਡੀ ਇਹ ਇੱਕ ਪ੍ਰਵਿਰਤੀ ਹੈ ਕਿ ਅਸੀਂ ਡਾਕਟਰੀ ਇਲਾਜ ਵੱਲ ਨਹੀਂ ਜਾਂਦੇ। ਮੈਂ ਕੋਈ ਡਾਕਟਰ ਨਹੀਂ ਹੈਗਾ, ਮੇਰਾ ਕਿਸੇ ਡਾਕਟਰ ਨਾਲ ਵੀ ਇਦਾਂ ਦਾ ਕੋਈ ਮਤਲਬ ਕਿ ਤਾਲਮੇਲ ਨਹੀਂ ਹੈਗਾ। ਮੈਂ ਤਾਂ ਸਰਕਾਰੀ ਦੀ ਕੋਈ ਗੱਲ ਕਰਦਾ ਹਮੇਸ਼ਾ ਵੀ ਸਰਕਾਰੀ 'ਚ ਜਾਓ, ਜੇਕਰ ਤੁਹਾਡੇ ਕੋਲੇ ਪੈਸਾ ਨਹੀਂ ਹੈਗਾ। ਸਰਕਾਰੀ ਡਾਕਟਰ ਹੈ ਵਧੀਆ ਹੈਗੇ ਨੇ, ਚੰਗੇ ਕੁਆਲੀਫਾਈਡ ਡਾਕਟਰ ਹੈਗਾ, ਫੇਰ ਹੀ ਸਰਕਾਰੀ ਦਾ ਇੰਚਾਰਜ ਲੱਗਦਾ। ਚਾਹੇ ਉਦੋਂ ਬਾਅਦ ਪੀਜੀਆਈ ਹੈਗਾ, ਚਾਹੇ ਬਠਿੰਡੇ ਏਮਜ਼ ਹੈਗਾ, ਤਾਂ ਹਸਪਤਾਲ ਸਾਰੇ ਹੀ ਬਹੁਤ ਵਧੀਆ ਹੈਗੇ ਨੇ। ਤਾਂ ਉਹ ਜਿਹੜਾ ਡੱਕਾ ਲੱਗਣ ਦੀ ਗੱਲ ਹੈ ਜਾਂ ਕਹਿੰਦੇ ਵੀ ਉਹਨੇ ਗਲੱਛਿਆ ਹੋਊਗਾ, ਥੁੱਕਿਆ ਹੋਊਗਾ, ਪਹਿਲੀ ਗੱਲ ਤਾਂ ਇਹ ਵੀ ਸੱਪ ਹੈ ਜਿਹੜਾ ਉਹ ਕੋਈ ਥੁੱਕ ਨਹੀਂ ਆਪਦਾ ਲਾਰਵਾ ਜਿਹੜਾ ਹੈਗਾ, ਜਿਹੜਾ ਸਲਾਈਵਾ ਹੈਗਾ, ਉਹ ਬਾਹਰ ਨਹੀਂ ਸਿੱਟਦਾ ਗਾ। ਦੂਜੀ ਗੱਲ, ਜਿਹੜਾ ਇਦਾਂ ਦਾ ਕੁਝ ਹੁੰਦਾ ਉਹ ਇਹ ਹੁੰਦਾ ਵੀ ਉਹ ਬੈਕਟੀਰੀਅਲ ਇਨਫੈਕਸ਼ਨ ਹੀ ਹੁੰਦੀ ਹੈ। ਕਈ ਵਾਰੀ ਕਈ ਚਾਂਸ ਦੇ ਵਿੱਚ ਜਿਹੜਾ snake, ਜੇਕਰ ਕੋਬਰਾ ਜਾਂ ਰਸਲ ਵਾਈਪਰ ਹੈ ਜਾਂ ਕੋਈ ਹੈਗਾ, ਉਹ ਨਾ ਡਰਾਈ ਬਾਈਟ ਕਰ ਜਾਂਦਾ। ਉਹ ਬਾਈਟ ਨਹੀਂ ਕੀਤੀ ਹੁੰਦੀ, ਉਹਨੇ ਇੰਜੈਕਟ ਨਹੀਂ ਕੀਤਾ ਹੁੰਦਾ ਜ਼ਹਿਰ, ਲੇਕਿਨ ਉਹਦੀ ਜਿਹੜਾ ਮੂੰਹ ਲੱਗ ਜਾਂਦਾ, ਮੂੰਹ ਦੇ ਵਿੱਚ ਉਹਦੇ ਦੰਦਾਂ ਦੇ ਕਿਤੇ ਨਾ ਕਿਤੇ ਤਾਂ ਉਹਦਾ ਵੈਨਮ ਲੱਗਿਆ ਹੀ ਹੁੰਦਾ। ਤਾਂ ਉਹ ਓਨਾ ਖਤਰਨਾਕ ਨਹੀਂ ਹੁੰਦਾ ਕਿ ਜਿੰਨਾ ਮਰਨ ਵਾਸਤੇ ਜ਼ਹਿਰ ਚਾਹੀਦੀ ਹੈ। ਤਾਂ ਉਹਦੀ ਬੈਕਟੀਰੀਅਲ ਇਨਫੈਕਸ਼ਨ ਹੈ ਜਿਹੜੀ, ਉਹ ਸਕਿਨ ਨੂੰ ਤੁਹਾਡੀ ਨੂੰ ਖਰਾਬ ਕਰ ਦਿੰਦੀ ਹੈ। ਆਮ ਕਰਕੇ ਕਿਹਾ ਜਾਂਦਾ ਕਿ ਦਮੂਹੀ ਲੜ ਗਈ, ਤੇ ਉਹ ਦਮੂਹੀ ਜਿਹੜੀ ਹੁੰਦੀ ਆ ਉਹ ਬੇਸਿਕਲੀ ਸੈਂਡ ਬੋਆ ਹੁੰਦਾ, ਕਾਮਨ ਸੈਂਡ ਬੋਆ ਤੇ ਰੈੱਡ ਸੈਂਡ ਬੋਆ snake ਹੈਗੇ ਆ। ਤਾਂ ਉਹ ਲੜ ਜੇ ਉਹਦਾ ਵੀ ਬੈਕਟੀਰੀਆ ਬਹੁਤ ਖਤਰਨਾਕ ਹੈ। ਉਹ ਬੈਕਟੀਰੀਅਲ ਇਨਫੈਕਸ਼ਨ ਹੈ ਜਿਹੜੀ, ਉਹ ਸਕਿਨ ਨੂੰ ਖਰਾਬ ਕਰ ਦਿੰਦੀ ਆ। ਤੇ ਉਹਦੇ ਵਿੱਚ ਇਹ ਹੁੰਦਾ ਕਿ ਉਹ ਜਦੋਂ ਸਰਦੀਆਂ ਆ ਜਾਂਦੀਆਂ ਤਾਂ ਬੈਕਟੀਰੀਆ ਜਿਹੜਾ ਹੈਗਾ ਉਹ ਸੌਂ ਜਾਂਦਾ, ਉਹ ਸੁਸਤ ਹੋ ਜਾਂਦਾ, ਖਤਮ ਹੋ ਜਾਂਦਾ। ਜਦੋਂ ਸਿੱਲਾ ਮੌਸਮ ਆਉਂਦਾ, ਮੋਇਸਚਰ ਆ ਜਾਂਦਾ ਮੌਸਮ ਦੇ ਵਿੱਚ, ਤਾਂ ਉਹ ਬੈਕਟੀਰੀਆ ਜਿਹੜਾ ਹੈਗਾ ਬਰੀਡ ਹੁੰਦਾ, ਲੱਖਾਂ ਦੀ ਗਿਣਤੀ 'ਚੋਂ ਆਂਡੇ ਦਿੰਦਾ, ਤਾਂ ਉਹ ਸਕਿਨ ਜਿਹੜੀ ਹੈਗੀ ਆ ਉਹ ਫੇਰ ਤੋਂ ਖਰਾਬ ਹੋ ਜਾਂਦੀ ਹੈ। ਤਾਂ ਇਹਦਾ ਕੋਈ ਥੌਲੇ ਨਾਲ ਜਾਂ ਟੋਟਕੇ ਨਾਲ ਫੇਰ ਕੋਈ ਮਕਸਦ ਨਹੀਂ ਹੈ ਰਹਿ ਜਾਂਦਾ। ਇਹ ਫੇਰ ਉਹੀ ਡਾਕਟਰੀ ਇਲਾਜ ਹੀ ਇਹਦੇ ਲਈ ਹੋਏਗਾ। ਇਹਦੇ 'ਚ ਐਂਟੀਬਾਇਓਟਿਕ ਲੱਗਣਗੇ, ਬੈਕਟੀਰੀਅਲ ਇਨਫੈਕਸ਼ਨ ਖਤਮ ਹੋਊਗੀ, ਫੇਰ ਇਨਸਾਨ ਜਾ ਕੇ ਜਿਹੜਾ ਠੀਕ ਹੋਊਗਾ। ਤਾਂ ਇਹ ਵੀ ਜਿਹੜਾ ਹੈਗਾ ਲੋਕਾਂ ਨੇ ਇੱਕ ਵਹਿਮ ਜਾਂ ਭਰਮ ਪਾਲ ਰੱਖਿਆ।